ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਅੱਜ ਅਸੀਂ ਇੱਕ ਬਣਾਉਣ ਲੱਗੇ ਹਾਂ, ਅਸੀਂ ਅੱਜ ਇੱਕ ਪਾਪੜਾਂ ਦੀ ਰੈਸਪੀ ਬਣਾ ਰਹੇ ਸੀਗੇ। ਉਹਦੇ 'ਚ ਅਸੀਂ ਕੀ ਕੀ ਯੂਜ਼ ਕਰਨਾ, ਉਹਨੂੰ ਕਿੱਦਾਂ ਪਾਪੜਾਂ ਨੂੰ ਬਣਾਉਣਾ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਆਓ ਜੀ, ਚੱਲਦੇ ਹਾਂ ਆਪਾਂ ਕਿਚਨ 'ਚ। ਅਸੀਂ ਅੱਜ ਬਣਾਉਣੇ ਨੇ ਮੈਦੇ ਦੇ ਪਾਪੜ। ਉਹਦੇ ਲਈ ਅਸੀਂ ਯੂਜ਼ ਕਰ ਰਹੇ ਹਾਂ ਮੈਦਾ, ਜੋ ਕਿ ਅਸੀਂ ਆਹ ਵਾਲੀਆਂ ਤਿੰਨ ਕਟੋਰੀਆਂ ਲਏ ਹੈ। ਤੇ ਉਸ ਤੋਂ ਬਾਅਦ ਹੈ ਚਿੱਲੀ ਫਲੇਕਸ, ਜਿਹੜੇ ਕਿ ਆਮ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦੇ ਨੇ। ਨਮਕ ਅਸੀਂ ਟੇਸਟ ਅਕੋਰਡਿੰਗ ਪਾਉਂਗੇ। ਐਡ ਕਰੂੰਗੇ ਇਹ 'ਚ ਜੀਰਾ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਜਵੈਣ ਐਡ ਕਰੂੰਗੇ। ਅਸੀਂ ਸਭ ਤੋਂ ਪਹਿਲਾਂ ਲੈ ਲਿਆ ਤਿੰਨ ਕੌਲੀ ਮੈਦਾ, ਤੇ ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਇਹ 'ਚ ਤਿੰਨ ਕੌਲੀਆਂ ਪਾਣੀ ਐਡ ਕਰਨਾ। ਸਭ ਤੋਂ ਪਹਿਲਾਂ ਇੱਕ ਕੌਲੀ ਐਡ ਕਰਨੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਇਹਦੇ 'ਚ ਜਿਹੜੀਆਂ ਢੇਲੀਆਂ ਜਿਹੀਆਂ ਹੁੰਦੀਆਂ ਨੇ, ਉੱਦਾਂ ਨਹੀਂ ਬਣਨਾ ਚਾਹੀਦਾ ਹੈਗਾ। ਬਿਲਕੁਲ ਐਨ ਬਿਲਕੁਲ ਫਾਈਨ ਜਿਹਾ ਬਿਲਕੁਲ ਕਰਨਾ ਇਹਨੂੰ ਮਿਕਸ ਅਪ, ਠੀਕ ਹੈ। ਸਭ ਤੋਂ ਪਹਿਲਾਂ ਐਡ ਕਰੂੰਗੇ ਇੱਕ ਕੌਲੀ ਇਹਦੇ ਵਿੱਚ ਪਾਣੀ। ਇਹਦੇ 'ਚ ਪਾਣੀ ਹੈ ਥੋੜ੍ਹੀ ਜਿਹੀ ਜਵੈਣ, ਥੋੜ੍ਹਾ ਜਿਹਾ ਇਹਦੇ 'ਚ ਪਾਣਾ ਜੀਰਾ, ਇਹਦੇ ਵਿੱਚ ਐਡ ਕਰਨੀਆਂ ਨੇ ਚਿੱਲੀ ਫਲੇਕਸ, ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਲੈਂਦੇ ਹਾਂ, ਅੱਧਾ ਕੁ ਚਮਚ, ਜ਼ਿਆਦਾ ਨਹੀਂ ਪਾਉਂਗੇ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੂੰਗੇ। ਅਸੀਂ ਇਹਦੇ 'ਚ ਐਡ ਕਰਤਾ ਹੋਰ ਪਾਣੀ, ਕਿਉਂਕਿ ਇਹ ਘੱਟ ਪਾਣੀ 'ਚ ਮਿਕਸ ਨਹੀਂ ਹੋਣਾ ਸੀਗਾ। ਚੰਗੀ ਤਰ੍ਹਾਂ ਮਿਕਸ ਕਰੂੰਗੇ ਇਹਨੂੰ ਅਸੀਂ। ਲੰਪਸ ਜਿਹੇ ਨਹੀਂ ਬਣਨੇ ਚਾਹੀਦੇ ਹੈ, ਜਿਹੜੇ ਬਬਲਸ ਜਿਹੇ ਹੁੰਦੇ ਨੇ, ਗੁਠਲੀਆਂ ਜਿਹੀਆਂ ਹੁੰਦੀਆਂ ਨੇ ਆਟੇ ਦੀਆਂ, ਉੱਦਾਂ ਇਕੱਠਾ ਨਹੀਂ ਹੋਣਾ ਚਾਹੀਦਾ, ਬਿਲਕੁਲ ਮਿਕਸ ਹੋਣਾ ਚਾਹੀਦਾ, ਬਿਲਕੁਲ ਫਾਈਨ, ਬਿਲਕੁਲ ਐਨ ਮਿਕਸ। ਆਪਾਂ ਮੈਦੇ ਵਿੱਚ ਜ਼ਰੂਰੀ ਨਹੀਂ ਹੈ ਆਪਣੀਆਂ ਤਿੰਨ ਕੌਲੀਆਂ ਹੀ ਪਾਣੀ ਪਊਗਾ, ਆਪਾਂ ਐਕਸਟਰਾ ਵੀ ਐਡ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਜਿੱਦਾਂ ਦਾ ਪੇਸਟ ਚਾਹੀਦਾ ਉੱਦਾਂ ਦਾ ਬਣਾਉਣਾ ਪੈਣਾ, ਤਾਂ ਹੀ ਆਪਣੇ ਪਾਪੜ ਬਣਨਗੇ। ਇਹ ਪਾਪੜ ਹੈ ਜਿਹੜੇ ਆਪਾਂ ਨੂੰ ਧੁੱਪ 'ਚ ਨਹੀਂ ਸੁਕਾਉਣੇ ਹੈਗੇ, ਇਹ ਆਪਾਂ ਛਾਂ 'ਚ ਹੀ ਸੁਕਾਉਂਗੇ। ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਇਹਨੂੰ ਅੰਦਰ ਹੀ ਅੰਦਰ ਬਣਾ ਸਕਦੇ ਹਾਂ, ਇਹਦੇ ਲਈ ਧੁੱਪ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ। ਇਹ ਬਹੁਤ ਹੀ ਮਤਲਬ ਢਿੱਲਾ ਤੁਹਾਨੂੰ ਦਿਖ ਰਿਹਾ, ਪਰ ਹਲੇ ਪ੍ਰੋਪਰ ਮਿਕਸ ਨਹੀਂ ਹੋਇਆ। ਇਹਨੂੰ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹਨੂੰ ਮਿਕਸ ਕਰਨ ਲਈ ਨਾ ਆਪਾਂ ਐ ਮਤਲਬ ਡੋਂਗੇ ਦਾ ਸਹਾਰਾ ਲਵਾਂਗੇ, ਇਹਨੂੰ ਪੇਸਟ ਨੂੰ ਐ ਲਵਾਂਗੇ, ਬਿਲਕੁਲ ਐਵੇਂ ਐਵੇਂ ਕਰਕੇ ਕਰੂੰਗੇ। ਫਿਰ ਜਿਹੜੀ ਇਹ ਗੁਠਲੀਆਂ ਨੇ ਨਾ, ਉਹ ਸਾਰੀਆਂ ਮਿਕਸ ਹੋ ਜਾਣਗੀਆਂ, ਕੁਛ ਵੀ ਨਹੀਂ ਰਹੂਗਾ। ਐਵੇਂ ਐਵੇਂ ਕਰਕੇ ਸਾਰੇ ਪੇਸਟ ਨੂੰ ਮਿਕਸ ਕਰਨਾ ਆਪਾਂ, ਕੋਈ ਵੀ ਗੁਠਲੀ ਨਹੀਂ ਰਹਿਣੀ ਚਾਹੀਦੀ। ਬਿਲਕੁਲ ਇਕੁਅਲ ਜਿਹਾ ਸਾਰਾ ਪੇਸਟ ਐਨ ਸੇਮ ਜੀ ਉਹਦੇ ਵਾਲਾ ਰਹਿਣਾ ਚਾਹੀਦਾ। ਲਓ ਜੀ, ਸਾਡਾ ਹੋ ਗਿਆ ਮੈਦੇ ਵਾਲਾ ਘੋਲ ਰੈਡੀ।
ਬਿਲਕੁਲ ਫਾਈਨ ਐਵੇਂ ਦਾ ਪੇਸਟ ਚਾਹੀਦਾ ਆਪਾਂ ਨੂੰ। ਆਹ ਦੇਖੋ ਤੁਸੀਂ ਇਹਦੀ। ਤੇ ਹੁਣ ਇਹਨੂੰ ਅਸੀਂ 10 ਮਿੰਟ ਲਈ ਰੈਸਟ ਕਰਨ ਲਈ ਰੱਖਣਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ। ਪਾਪੜ ਜਿੱਦਾਂ ਬਣਾਉਂਗੇ ਤੁਹਾਨੂੰ ਦਿਖਾਉਂਗੇ ਅਸੀਂ। ਜਿਹੜਾ ਸਾਡਾ ਮੈਦੇ ਦਾ ਘੋਲ ਹੈ, ਇਹਨੂੰ ਅਸੀਂ ਚੈੱਕ ਕਿੱਦਾਂ ਕਰਨਾ ਸਾਡਾ ਫਾਈਨ ਮਿਕਸ ਹੋਇਆ। ਐਵੇਂ ਅਸੀਂ ਕਰਕੇ ਕਰੂੰਗੇ। ਜੇ ਇੱਥੋਂ ਨਹੀਂ ਹੋਇਆ ਹੋਊਗਾ, ਫਿਰ ਇਹ ਮਿਕਸ ਨਹੀਂ ਹੋਇਆ। ਹੁਣ ਸਾਡਾ ਹੋ ਗਿਆ। ਆਹ ਦੇਖੋ ਜੀ, ਬਿਲਕੁਲ ਮਿਕਸ ਆ ਇਹ, ਬਿਲਕੁਲ ਵੀ ਉਹ ਨਹੀਂ ਹੋ ਰਿਹਾ। ਇਹਦੇ ਨਾਲ ਪਤਾ ਚੱਲ ਜਾਂਦਾ ਕਿ ਇਹ ਪ੍ਰੋਪਰ ਮਿਕਸ ਹੋਇਆ ਕਿ ਨਹੀਂ ਹੋਇਆ। ਆ ਲਓ ਜੀ, ਸਾਡਾ ਬੈਟਰ ਹੋ ਗਿਆ ਹੁਣ 10 ਮਿੰਟ ਬਾਅਦ ਰੈਡੀ। ਉਸ ਤੋਂ ਬਾਅਦ ਤੁਹਾਨੂੰ ਮੈਂ ਚੈੱਕ ਕਰਨ ਦਾ ਤਰੀਕਾ ਦੱਸਦੀ ਹਾਂ। ਜਿੱਦਾਂ ਅਸੀਂ ਲਾਈਨ ਬਣਾਉਂਦੇ ਹਾਂ ਇੱਦਾਂ, ਇਹ ਆਪਸ 'ਚ ਮਿਲ ਨਹੀਂ ਰਹੀ, ਬਿਲਕੁਲ ਬੈਟਰ ਰੈਡੀ ਹੈ। ਅਸੀਂ ਲਈਆਂ ਸੀਗੀਆਂ ਤਿੰਨ ਕੌਲੀਆਂ ਮੈਦੇ ਦੀਆਂ, ਤੇ ਇਹਦੇ 'ਚ ਫਿਰ ਮਤਲਬ ਇੱਕ ਕੌਲੀ 'ਚ ਅੱਠ ਕੌਲੀਆਂ ਪਾਣੀ ਪੈਂਦਾ, ਠੀਕ ਹੈ। ਅਸੀਂ ਇਹ 'ਚ ਪੰਜ ਕੌਲੀਆਂ ਪਾਤਾ, ਤੇ ਹੁਣ ਬਾਕੀ ਜਿਹੜੀਆਂ 23 ਕੌਲੀਆਂ ਨੇ ਅਸੀਂ ਇਹਦੇ 'ਚ ਰੱਖਿਆ ਪਾਣੀ ਆਪਣਾ ਪਾ ਕੇ। ਇਹ ਬੈਟਰ ਹੈ ਜਿਹੜਾ, ਇਹਨੂੰ ਹੁਣ ਅਸੀਂ ਇਹਦੇ ਵਿੱਚ ਪਾ ਕੇ ਇਹਨੂੰ ਕੁੱਕ ਕਰਨਾ ਚੰਗੀ ਤਰ੍ਹਾਂ। ਹੁਣ ਅਸੀਂ ਇਹਨੂੰ ਐਡ ਕਰਨ ਲੱਗੇ ਆਂ ਇਹਦੇ ਵਿੱਚ। ਆ ਲਓ ਜੀ, ਇਹਦੇ 'ਚ ਅਸੀਂ ਇਹਨੂੰ ਕਰਤਾ ਐਡ। ਹੁਣ ਇਹਨੂੰ ਅਸੀਂ ਕਰੂੰਗੇ ਕੁੱਕ। ਇਹਨੂੰ ਬਹੁਤ ਜ਼ਿਆਦਾ ਕੁੱਕ ਕਰਨਾ ਪਊਗਾ, ਜਦੋਂ ਤੱਕ ਇਹ ਪ੍ਰੋਪਰ ਆਪਣਾ ਬੈਟਰ ਹੈ ਜਿਹੜਾ ਐਨ ਮਤਲਬ ਪਾਪੜਾਂ ਲਈ ਰੈਡੀ ਨਹੀਂ ਹੋ ਜਾਂਦਾ, ਉਨੀ ਦੇਰ ਲਈ ਅਸੀਂ ਇਹਨੂੰ ਕੁੱਕ ਕਰਨਾ। ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ ਕਿੱਦਾਂ ਦਾ ਮਤਲਬ ਕੁੱਕ ਹੋ ਕੇ ਕਿਵੇਂ ਦੀ ਸਾਨੂੰ ਚਾਹੀਦੀ ਹੈ, ਇਹ ਪੇਸਟ ਚਾਹੀਦਾ ਪਾਪੜਾਂ ਲਈ, ਉਹ ਤੁਹਾਨੂੰ ਸਾਰਾ ਦੱਸੂਗੇ ਅਸੀਂ। ਮਿਲਦੇ ਹਾਂ ਤੁਹਾਨੂੰ ਅੱਗੇ ਵੀਡੀਓ 'ਚ। ਇਹ ਜਿਹੜਾ ਸਾਡਾ ਬੈਟਰ ਆ, ਇਹਨੂੰ ਅਸੀਂ 15 ਮਿੰਟ ਲਈ ਪ੍ਰੋਪਰ ਕੁੱਕ ਕਰਨਾ, ਤੇਜ਼ ਫਲੇਮ ਕਰਨੀ ਹੈ ਤੇ ਨਾਲ ਦੀ ਨਾਲ ਇਹਨੂੰ ਅਸੀਂ ਹਿਲਾਉਂਦੇ ਰਹਿਣਾ, ਜਿਹੜਾ ਸਾਡਾ ਬੈਟਰ ਆ ਇਹ ਸਾਡਾ ਨੀਚੇ ਨਾ ਲੱਗੇ। ਤੇ ਉਹਦੇ ਲਈ ਅਸੀਂ ਹੁਣ ਇਹਨੂੰ ਲਗਾਤਾਰ ਐਵੇਂ ਹਿਲਾਉਂਦੇ ਜਾਣਾ ਤੇ ਆਪਣੇ ਬੈਟਰ ਨੂੰ ਪਕਾਉਣਾ ਅਸੀਂ 15 ਤੋਂ 20 ਮਿੰਟ ਲਈ। ਬਾਕੀ ਤੁਹਾਨੂੰ ਅਸੀਂ ਮਿਲਦੇ ਹਾਂ ਅੱਗੇ, ਬੈਟਰ ਜਦੋਂ ਸਾਡਾ ਪ੍ਰੋਪਰ ਹੋਊਗਾ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦੀ ਸਾਨੂੰ ਚਾਹੀਦੀ ਹੈ ਬੈਟਰ ਦੀ ਇਹ ਸਾਰੀ।
ਮਿੱਤਰੋ, ਤੁਸੀਂ ਦੇਖੋ ਬਾਕੀ ਜਿਹੜਾ ਇਹ ਬੈਟਰ ਇਹਨਾਂ ਨੇ ਤਿਆਰ ਕੀਤਾ ਸੀ ਪਾਪੜਾਂ ਵਾਲਾ, ਉਹ ਪੂਰਾ ਮਤਲਬ ਜਿਵੇਂ ਕਹਿ ਨਹੀਂ ਸਕਦੇ ਜਿਵੇਂ ਕਾਠਾ ਜਿਹਾ ਹੋ ਜਾਂਦਾ, ਉਵੇਂ ਹੋ ਚੁੱਕਿਆ, ਮਤਲਬ ਪਾਪੜ ਬਣਾਉਣ ਲਈ ਰੈਡੀ ਆ। ਕਿਉਂਕਿ ਬਾਕੀ ਇਹ 'ਚ ਨਾ ਯਾਰ ਜਿਵੇਂ ਬਾਰ-ਬਾਰ ਬਾਰ-ਬਾਰ ਇੱਦਾਂ ਹਿਲਾਉਣਾ ਪੈਂਦਾ। ਹਿਲਾਉਣਾ ਕਿਉਂ ਪੈਂਦਾ? ਕਿਉਂਕਿ ਇਹ ਥੱਲੇ ਲੱਗ ਜਾਂਦਾ, ਇਸ ਕਰਕੇ। ਬਾਕੀ ਇਹਨਾਂ ਦੀ ਨਵੀਂ ਰੈਸਪੀ ਆ ਇਹ, ਦੇਖਦੇ ਆ, ਟਰਾਈ ਕਰਦੇ ਆ। ਤੇ ਇੱਕ ਦਿਨ ਪਹਿਲਾਂ ਵੀ ਪਾਪੜ ਬਣਾਏ ਸੀ, ਬਟ ਉਹਦੀ ਮਤਲਬ ਮੀਤ ਉਹਨਾਂ ਨੇ ਵੀਡੀਓ ਨਹੀਂ ਬਣਾਈ, ਪਰ ਉਹ ਵਾਲੀ ਰੈਸਪੀ ਮੀਤ ਦੀ ਸੀ, ਇਹ ਵਾਲੀ ਜਿਹੜੀ ਰੈਸਪੀ ਆ ਇਹ ਮੰਮੀ ਦੀ ਆ। ਤਾਂ ਕਰਕੇ ਅੱਜ ਦੇਖਦੇ ਹਾਂ, ਹੁਣ ਟਰਾਈ ਕਰਦੇ ਹਾਂ। ਬਾਕੀ ਹੁਣ ਇਸ ਤੋਂ ਬਾਅਦ ਇਹ ਰੈਡੀ ਹੈ, ਇਹਨੂੰ ਹਿਲਾਈ ਜਾਂਦੇ ਨੇ ਥੱਲੇ ਨਾ ਲੱਗਣ ਤੇ। ਵੈਸੇ ਇਕੱਠਾ ਹੋ ਚੁੱਕਿਆ ਪੂਰਾ, ਬੈਟਰ ਰੈਡੀ ਹੈ, ਰੈਡੀ ਹੈ।
ਰੈਡੀ।
ਬਿਲਕੁਲ ਰੈਡੀ ਹੈ ਤੇ ਹੁਣ ਚੱਲਦੇ ਹਾਂ ਆਪਾਂ ਕੋਠੇ ਤੇ ਹੋਊਗਾ।
ਪਹਿਲਾਂ ਠੰਡਾ ਕਰਾਂਗੇ ਇਹਨੂੰ।
ਓਕੇ।
10 ਮਿੰਟ ਠੰਡਾ ਕਰਕੇ ਫਿਰ ਕੋਠੇ ਤੇ ਲੈ ਕੇ ਜਾਵਾਂਗੇ।
ਠੀਕ ਹੈ।
ਫਿਰ ਇਹਨੂੰ ਧੁੱਪ ਵਿੱਚ ਬਣਾਵਾਂਗੇ ਪਾਪੜ। ਕਿਵੇਂ ਬਣਾਉਂਦੇ ਆ ਉਹ ਆਪਾਂ ਦੇਖਦੇ ਹਾਂ।
ਠੀਕ ਹੈ, ਫਿਰ ਦੇਖਦੇ ਹਾਂ ਉਸ ਤੋਂ ਬਾਅਦ।
ਜੀ, ਜੋ ਅਸੀਂ ਮੈਦੇ ਦਾ ਘੋਲ ਪਾਪੜਾਂ ਵਾਸਤੇ ਤਿਆਰ ਕੀਤਾ ਸੀ, ਉਹ ਇਸ ਟਾਈਮ ਬਿਲਕੁਲ ਰੈਡੀ ਹੋ ਚੁੱਕਿਆ। ਇਹਦੀ ਪਹਿਚਾਣ ਇਹ ਆ ਕਿ ਇਹਦੇ ਵਿੱਚ ਜਦੋਂ ਘੋਲ ਚੰਗੀ ਤਰ੍ਹਾਂ ਦੇਖੋ, ਇਹਨੂੰ ਚੱਕ ਕੇ ਇਹਦੇ ਵਿੱਚ ਬਬਲਸ ਆਉਣ ਲੱਗ ਗਏ। ਜਦੋਂ ਇਹ ਬਬਲਸ ਆਉਣ ਲੱਗ ਗਏ ਤਾਂ ਫਿਰ ਸਮਝੋ ਇਹ ਸਾਡਾ ਬੈਟਰ ਬਿਲਕੁਲ ਰੈਡੀ ਹੋ ਗਿਆ। ਅਸੀਂ ਹੁਣ ਇਹਨੂੰ ਥੋੜ੍ਹੀ ਦੇਰ ਵਾਸਤੇ, 10-15 ਮਿੰਟ ਵਾਸਤੇ ਠੰਡਾ ਕਰਾਂਗੇ। ਠੰਡਾ ਕਰਨ ਤੋਂ ਬਾਅਦ ਇਹ ਹੋਰ ਗਾੜਾ ਹੋ ਜਾਊਗਾ। ਫਿਰ ਅਸੀਂ ਧੁੱਪ ਵਿੱਚ ਜਾ ਕੇ ਪਾਪੜ ਬਣਾਵਾਂਗੇ।
ਉਹ ਇੱਕ ਕਰੀ ਜਾਂਦੇ ਆ ਤਿਆਰੀ ਪਾਪੜਾਂ ਦੀ। ਹੋ ਰਹੀ ਹੈ ਤਿਆਰੀ?
ਹਾਂਜੀ।
ਜਿਵੇਂ ਬੱਬੇ ਵਿਛਾ ਲਏ ਥੱਲੇ ਥੱਲੇ ਸਿਸਟਮ। ਇਹ ਕੀ ਲਾ ਰਹੇ ਹੋ?
ਤੇਲ।
ਓਕੇ। ਅੱਛਾ, ਇੱਧਰ ਪਾ ਵੀ ਦਿੱਤੇ ਤੁਸੀਂ।
ਥੋੜੇ ਜਿਹੇ ਪਾਏ ਨੇ, ਲੇਕਿਨ ਥੋੜਾ ਜਿਹਾ ਠੰਡਾ ਹੋ ਜਾਊਗਾ ਨਾ, ਪ੍ਰੋਪਰ ਬਹੁਤ ਵਧੀਆ ਪੈਣਗੇ।
ਮਤਲਬ ਠੰਡਾ ਘੱਟ ਆ ਹਲੇ?
ਹਾਂਜੀ, ਥੋੜਾ ਜਿਹਾ ਗਰਮ ਹੈ।
ਆਹ ਦੇਖੋ, ਮਤਲਬ ਤੁਸੀਂ ਧੁੱਪੇ ਬੱਬੇ ਇਸ ਤਰ੍ਹਾਂ ਸੁਕਾ ਸਕਦੇ ਹੋ।
ਹਾਂਜੀ ਹਾਂਜੀ।
ਮਤਲਬ ਬਿਲਕੁਲ ਸੌਖੇ ਤਰੀਕੇ ਨਾਲ ਪਾਪੜ ਬਣ ਜਾਣਗੇ।
ਹਾਂਜੀ ਹਾਂਜੀ, ਜ਼ਿਆਦਾ ਟਾਈਮ ਵੀ ਨਹੀਂ ਲੱਗੂਗਾ ਇਹਨਾਂ ਨੂੰ।
ਓਕੇ।
ਆਹ ਦੇਖੋ, ਮੈਂ ਤੁਹਾਨੂੰ ਉਰੇ ਪਾ ਕੇ ਦਿਖਾਉਂਦੀ ਹਾਂ। ਲਓ ਬੈਟਰ, ਕੜਛੀ ਪਾਓ ਇਹਨੂੰ ਐਂ ਜਿਹੇ ਕਰਕੇ ਨਾ।
ਹੂੰ।
ਆਹ ਦੇਖੋ, ਥੋੜਾ ਥੋੜਾ ਜਿਹਾ ਮੋਟਾ ਹੀ ਰੱਖੋ।
ਤੇਲ ਲਾ ਦੋ ਸਣੀ, ਇਹ ਤੇ ਤੇਲ ਲਾ ਦੋ। ਖੁੱਲੇ ਖੁੱਲੇ ਕਰਦੇ ਪੁੱਤ।